ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਅੱਜ ਦੇ vlog ਵਿੱਚ। ਪੰਜ ਵਜੇ ਆਏ, ਹੁਣ ਸੱਤ ਵੱਜ ਗਏ, ਸੱਤ ਦਾ ਟਾਈਮ। ਇੱਧਰੋਂ ਸਾਰੀ ਪੱਟੀ ਜਿਹੜੀ ਆ ਉਹ ਫੇਰ ਲਿਆ ਵਾ, ਆਹ ਇੰਨਾ ਕੁ ਮਾੜਾ ਮੋਟਾ ਨਿਕਲਦਾ ਵਾ, ਉੱਧਰੋਂ ਫੇਰ ਲਿਆ। ਹੁਣ ਬੰਨਿਆ ਤੇ ਘਾਹ ਘੂਹ ਜਿਹੜਾ ਹੈਗਾ ਉਹ ਡੇ ਆ ਸਵਾਰਾ ਕਰਨਾ। ਅੱਜ ਦਾ ਬੂਟੀ ਇਹ ਵੱਢਣ ਦੇ ਆ ਕਿ ਪੈਲੀ ਦੇ ਵਿੱਚ ਨਾ ਜਾਏ। ਹੁਣ ਆਏ ਮੋਟਰ ਤੇ ਪਾਣੀ ਪੀਣ, ਚਾਚੇ ਹੋਣੇ ਉਹ ਲੱਗੇ ਉੱਧਰ, ਅਸੀਂ ਇੱਧਰੋਂ ਫੇਰ ਲਿਆ ਉਹਨਾਂ ਤੱਕ। ਚਾਚੇ ਹੋਣੇ ਕਹਿੰਦੇ ਅਸੀਂ ਉੱਧਰੋਂ ਫੇਰ ਲੈਂਦੇ, ਅਸੀਂ ਕਿਹਾ ਚੱਲ ਅਸੀਂ ਇੱਧਰੋਂ ਫੇਰ ਲੈਂਦੇ। ਫੇਰ ਫੁਰ ਕੇ ਸਾਰਾ ਕੱਢ ਗੰਦ ਗੁੰਦ। ਬਾਹ ਉਹ ਪਿੰਡ ਇੱਦਾਂ ਜਿੱਦਾਂ ਆਹ ਘਾਹ ਵਾ ਨਾ, ਇਹ ਬਾਹ ਮਾੜਾ ਮੋਟਾ ਵੱਢਣਾ ਵਾ, ਠਾਂ ਗਿਆ ਵਾ। ਮੁੜ ਕੇ ਇੱਥੇ ਸਪਰੇਅ ਮਾਰ ਦੇਣੀ ਆ। ਸਪਰੇਅ ਵੱਜ ਗਈ ਤੇ ਕੰਮ ਸੂਤਰ ਹੀ ਸੂਤਰ ਹੋਇਆ। ਵੇਖੋ ਮਾਹੌਲ ਸਵੇਰ ਦਾ ਕਿੱਦਾਂ ਜਾਮਣਾਂ ਖਿੱਲਰੀਆਂ। ਇੱਕ ਨਾ ਤੁਸੀਂ ਜਿੰਨਾ ਤੱਕ ਮਹੀਨੇ ਦਾ ਝੋਨਾ ਨਹੀਂ ਹੁੰਦਾ, ਉਹਨਾਂ ਤੱਕ ਨਹੀਂ ਉਹ ਚੌੜਾਪਨ ਲਿਆਉਂਦਾ ਆਪਣੇ ਆਪ 'ਚ। ਜਿੰਨਾ ਤੱਕ ਮਹੀਨੇ ਦਾ ਨਹੀਂ ਨਾ ਝੋਨਾ ਹੁੰਦਾ, ਉਹਨਾਂ ਤੱਕ ਨਹੀਂ ਬੂਟਾ ਖਿੱਲਰਦਾ। ਨਾਲੇ ਵੱਤਰ ਚਾਹੀਦਾ ਝੋਨੇ ਨੂੰ। ਆਹ ਵੇਖੋ ਜਿੰਨਾ ਜਿੰਨਾ ਵੱਤਰ ਲੱਗੇ ਆ, ਕਿੱਦਾਂ ਇਹਨਾਂ ਦੇ ਬੂਟੇ ਖਿੱਲਰੇ ਆ। ਵੱਤਰ ਜ਼ਰੂਰੀ ਆ, ਜੇ ਪਾਣੀ ਜ਼ਰੂਰੀ ਆ ਨਾ ਝੋਨੇ ਨੂੰ, ਫਿਰ ਵੱਤਰ ਵੀ ਜ਼ਰੂਰੀ ਆ। ਚਾਚੇ ਹੁਣੇ ਉੱਧਰ ਲੱਗੇ, ਅਸੀਂ ਹੋਦੀ ਆਹ ਵੇਖਣ ਆਏ ਆ ਜਿਹੜੀ ਕੱਲ੍ਹ ਟੁੱਟ ਟੁੱਟ ਗਈ ਸੀ, ਪਤਾ ਨੀ ਕਿਹਨੇ ਤੋੜਤੀ। ਇਹ 'ਚ ਮਾਲ ਪਾ ਕੇ ਅਸੀਂ ਬਣਾ ਕੇ ਸੀਮਿੰਟ ਸੁਮਿੰਟ ਕੰਮ ਚਲਾਉਣ ਮਾਰਾ, ਮੁੜ ਕੇ ਨਵੀਆਂ ਬਣਾਵਾਂਗੇ। ਆਹ ਹੋਦੀ ਕੋਈ ਸਾਡੀ ਤੋੜ ਗਿਆ ਸੀ ਤੇ ਅਸੀਂ ਬਣਾਈ ਆ ਤੇ ਹੁਣ ਚੈੱਕ ਕਰਨਾ ਹੈ। ਵਧੀਆ ਬਣੀ, ਚੈੱਕ ਕਰੋ ਵਿਊ। ਨਹੀਂ ਲਵਾਇਆ ਸੀ। ਆਹ ਥੋੜ੍ਹਾ ਕੁ ਝੋਨੇ ਦਾ ਬੂਟਾ ਘੱਟ ਆ, ਇੱਧਰ ਬੱਤਰ ਬੁੱਤਰ ਲੱਗੇ ਆ ਤੇ ਹੁਣ ਪਾਣੀ ਛੱਡਿਆ ਇਹ 'ਚ। ਬੂਟਾ ਵੇਖੋ ਇਹਦਾ, ਬਣਤਰ ਵੇਖੋ ਬੂਟੇ ਦੀ। ਇਹ ਫਰਕ ਹੁੰਦਾ ਵਾ। ਬਹੁਤਾ ਪਾਣੀ ਵੀ ਨਹੀਂ ਚਾਹੀਦਾ ਝੋਨੇ ਨੂੰ, ਵੱਤਰ ਵੀ ਵਿੱਚ ਬਾਹਰ ਚਾਹੀਦਾ ਝੋਨੇ ਨੂੰ। ਵੱਤਰ ਲੱਗੇ ਆ ਉਹ।